ਅੱਜ ਇੱਕ ਨਹੀਂ ਤਿੰਨ ਪਾਸੇ ਦੀ ਲੜਾਈ ਹੈ ਪਹਿਲੀ ਲੜਾਈ ਮੋਦੀ ਤੇ ਭਾਜਪਾ ਦੇ ਨਾਲ ਦੂਜੀ ਲੜਾਈ ਪੰਜਾਬ ਤੇ ਆਪ ਸਰਕਾਰ ਦੇ ਨਾਲ ਤੇ ਤੀਜੀ ਲੜਾਈ ਜਿਹੜੀ ਇਹਨਾਂ ਦੋਵਾਂ ਸਰਕਾਰਾਂ ਨੇ ਸਾਡੇ ਉੱਤੇ ਥੋਪੀ ਹੈ ਉਹ ਲੜਾਈ ਨਸ਼ੇ ਦੀ ਉਹ ਲੜਾਈ بے ਰੁਜ਼ਗਾਰੀ ਦੀ ਉਹ ਲੜਾਈ ਜਿਹੜੀ ਹੈ ਅੱਜ ਪੋਲੂਸ਼ਨ ਦੀ ਉਹ ਲੜਾਈ ਜਿਹੜੀ ਪੰਜਾਬ ਦਾ ਦਿਨ ਬਾ ਦਿਨ ਵੱਧ ਰਿਹਾ ਕਰਜ਼ਾ ਉਸ ਦੀ ਮੇਰੇ ਸਾਥੀਓ ਅੱਜ ਜਦੋਂ ਵੀ ਪੰਜਾਬ ਦਾ ਬੱਚਾ ਜੰਮਦਾ ਉਹ ਜੰਮਦਾ ਬੱਚਾ 2 ਲੱਖ ਰੁਪਏ ਦਾ ਕਰਜ਼ਾ ਜਿਹੜਾ ਲੈ ਕੇ ਆਉਂਦਾ ਤੇ ਮੇਰੇ ਵੀਰੋ ਉਹ ਪੰਜਾਬ ਸਰ ਕਰਜ਼ਾ ਕਿੱਦਾਂ ਚੜ ਰਿਹਾ ਉਹ ਇਦਾਂ ਚੜ ਰਿਹਾ ਕਿ ਪੰਜਾਬ ਸਰਕਾਰ ਨੇ ਮੋੜ ਮੰਡੀ ਦੇ ਵਿੱਚ ਰੈਲੀ ਕੀਤੀ ਤੇ 10 ਕਰੋੜ ਰੁਪਈਆ ਉਸ ਤੰਬੂ ਤੇ ਲਾਇਆ ਉਹ ਟੈਕਸ ਉਹ 10 ਕਰੋੜ ਜਿਹੜਾ ਤੁਸੀਂ ਟੈਕਸ ਦਿੰਦੇ ਹੋ ਜਿਹੜਾ ਆਪਣੇ ਬੱਚਿਆਂ ਦਾ ਢਿੱਡ ਕੱਟ ਕੇ ਉਹਦਾ منہ ਚੋਂ ਬੁਰਕੀ ਕੱਟ ਕੇ ਪੰਜਾਬ ਸਰਕਾਰ ਦੇ ਪਾਉਂਦੇ ਹੋ 10 10 ਜਿਹੜੇ ਕਰੋੜ ਦੇ ਤੰਬੂ ਤੇ ਮੇਰੇ ਵੀਰੋ 4400 ਕਰੋੜ ਦਾ ਜਹਾਜ਼ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਆਉਦੇ ਇਹ ਹਾਲਾਤ ਨੇ ਅੱਜ ਸਰਕਾਰ ਦੇ ਆਵਾਦਵੀ ਨੂੰ ਕਹਿਣ ਵਾਲੇ ਵੱਡੇ ਆਪਣੇ ਆਪ ਨੂੰ ਆਮ ਆਦਮੀ ਖਵਾਉਣ ਵਾਲੇ ਅੱਜ ਮੇਰੇ ਵੀਰੋ ਜਿਹੜੇ ਆ 3-3 ਕਰੋੜ ਦੀਆਂ ਗੱਡੀਆਂ ਦੇ ਵਿੱਚ ਚੱਲ ਰਹੇ ਆ ਇਹ ਸੋਚ ਕੇ ਪੰਜਾਬ ਦੇ ਇਹਨਾਂ ਨੂੰ ਜਿਹੜਾ ਵਾ ਵੋਟਾਂ ਦੇਈ ਸੀ ਪਾਈਆਂ ਵੀਰੋ ਮੈਂ ਅੱਜ ਤੁਹਾਨੂੰ ਇੱਥੋਂ ਗ੍ਰਹਿ ਕਰ ਰਿਆਂ ਮੇਰੀ ਗੱਲ ਯਾਦ ਰੱਖ ਲਿਓ ਆ ਜਿਹੜਾ 150 MP ਜਿਹੜਾ ਵਾ ਉਹ ਸਸਪੈਂਡ ਕੀਤਾ ਉਹ ਪਤਾ ਕਿਉਂ ਕੀਤਾ ਆ ਮੇਰੀ ਬੜੀ ਧਿਆਨ ਨਾਲ ਗੱਲ ਸੁਣਿਓ ਅੱਜ ਆਪਾਂ ਸਾਰੇ ਪਿੰਡਾਂ ਵਾਲੇ ਆ 107 ਦਾ ਤੇ ਆਪਾਂ ਨੂੰ ਪਤਾ ਹੋਊਗਾ 107 51 326 ਮੇਰੇ ਵੀਰੋ ਇਹ IPC ਤੇ CrPC ਥੱਲੇ ਧਾਰਾ ਆਉਂਦੀਆਂ ਇਹਨਾਂ ਦੇ ਇਹ ਸਭ ਕੁਝ ਖਤਮ ਕਰਕੇ ਇੱਕ ਨਵਾਂ ਜਿਹੜਾ ਕਾਨੂੰਨ ਲੈ ਕੇ ਆਇਆ ਟੋਟਲ ਸੀਆਰਪੀ ਆਈਸੀ ਆਈਪੀਸੀ ਨੂੰ ਖਤਮ ਕਰਕੇ ਉਹ ਉਹ ਇੱਕ ਜਿਹੜਾ ਅੰਗਰੇਜ਼ਾਂ ਨੇ ਰੋਲ ਟ੍ਰੈਕਟਰ ਲੈ ਕੇ ਆਦਾ ਹੀ ਨਾ ਉਸ ਤੋਂ ਵੀ ਖਤਰਨਾਕ ਇੱਕ ਕਾਨੂੰਨ ਲੈ ਕੇ ਆਇਆ ਮੇਰੇ ਵੀਰੋ ਇਸ ਕਾਨੂੰਨ ਦੇ ਵਿੱਚ ਬਿਨਾਂ ਵਰੰਟ ਤੋਂ ਪੁਲਿਸ ਜਿੰਨੂੰ ਮਰਜ਼ੀ ਫੜ ਲੇ ਇਸ ਕਾਨੂੰਨ ਦੇ ਵਿੱਚ ਅੱਗੇ ਜਦੋਂ ਬੰਦਾ ਫੜਿਆ ਜਾਂਦਾ ਉਹਨੂੰ 24 ਘੰਟਿਆਂ ਦੇ ਵਿੱਚ ਅਦਾਲਤ 'ਚ ਪੇਸ਼ ਕਰਨਾ ਪੈਂਦਾ ਪਰ ਇਹ ਵੀ ਉਹਨਾਂ ਪ੍ਰਾਵਧਾਨ ਖਤਮ ਕਰਤਾ ਇਤੋਂ ਤੱਕ ਕਿ ਬਿਨਾਂ ਦੱਸਿਓ ਤੁਸੀਂ ਭਾਵੇਂ ਲੋਕਾਂ ਨੂੰ 6-6 ਮਹੀਨੇ ਅੰਦਰ ਦੇ ਦਿਓ ਨਾ ਕੋਈ ਸੜਵਾਈ ਹੋਊਗੀ ਇਹੋ ਜੇ ਕਾਲੇ ਕਦੂੜੇ ਸਰਕਾਰ ਲੈ ਕੇ ਆਈ ਆ ਤਾਂ ਕਿ ਇਹਦੇ ਉੱਤੇ 2.5 ਇਦੇ ਉੱਤੇ ਡਿਸਕਸ਼ਨ ਦਾ 2 ਦਿਨ ਇਹਦੇ ਤੇ ਬਹਿਸ ਦਾ ਸਮਾਂ ਰੱਖਿਆ ਸੀ ਕਿਉਂਕਿ ਅਸੀਂ ਨੋਟਿਸ ਦਿੱਤੇ ਸਨ ਕਿ ਅਸੀਂ ਇੰਨਾ ਕਾਨੂੰਨਾਂ ਦੇ ਖਿਲਾਫ ਆ ਤੇ 150 MP ਕੱਢ ਕੇ ਪਾंदे ਨਾ ਤੇ ਉਹ 5 ਮਿੰਟਾਂ ਚ ਅਮਿਤ ਸ਼ਾਹ ਨੇ ਸਾਰੇ ਕਾਨੂੰਨ ਜਿਹੜੇ ਆ ਉਹ ਪਾਸ ਕਰਤੇ ਮੇਰੇ ਵੀਰੋ ਉਹ ਪੰਜਾਬ ਵਾਸੀਓ ਇਹ ਇਡੇ ਖਤਰਨਾਕ ਕਾਨੂੰਨ ਨੇ ਤੁਹਾਨੂੰ ਲਾਮਬੰਦ ਹੋਣਾ ਪੈਣਾ ਅਗੇ ਤਿੰਨ ਖੇਤੀ ਕਾਨੂੰਨ ਲਿਆ ਦੇ ਸੀ ਤੇ ਸਾਰੀ ਦੇਸ਼ ਜਿਹੜਾ ਉਹਨਾਂ ਦੇ ਖਿਲਾਫ ਚੱਲ ਪਿਆ ਸੀ ਇਹ حساب ਲਾ ਲੋ ਇਹਨਾਂ ਖੇਤੀ ਕਾਨੂੰਨਾਂ ਤੋਂ ਵੀ ਜ਼ਿਆਦਾ ਕਰਵਾਕ ਇਹ ਜਿਹੜੇ ਆਏ ਆਏ ਇਹ ਜਿਹੜੇ ਨਵੇਂ ਕਾਨੂੰਨ ਇਹਨਾਂ ਦੇ ਖਿਲਾਫ ਲੜਾਈ ਲੜਨੂ ਜਿਹੜੇ ਲਾਂਬੰਦ ਹੋ ਜੋ ਦੂਜੀ ਬੇਨਤੀ ਭਰਾਓ ਮੈਂ ਤੁਹਾਨੂੰ ਆਪ ਸਰਕਾਰ ਦੀ ਕਰਨ ਦੀ ਚਾਹੁੰਦਾ ਵਾਂ ਜਿਹੜੀਆਂ ਜਿਹੜੀਆਂ ਸੁਪਨੇ ਇਹਨਾਂ ਲੋਕਾਂ ਨੂੰ ਵਿਖਾਏ ਸੀ ਜੋ ਜੋ ਇਹਨਾਂ ਨੇ ਕਿਹਾ ਸੀ ਹਰ ਚੀਜ਼ ਉਸ ਦੇ ਉਲਟਿਆ ਇੱਕ ਉਹ ਕਹਿੰਦੇ ਸੀ ਕੀ ਕਹਿੰਦੇ ਸੀ ਅਸੀਂ ਆਬਾਦ ਵੀ ਹਾਂ ਮੇਰੇ ਕਹਿੰਦੇ ਅਸੀਂ ਗਨਮੈਨ ਨਹੀਂ ਰਖੜੇ ਅੱਜ ਪੱਜੀ ਪੱਜੀ ਗੱਡੀਆਂ ਦੇ ਕਾਫਲੇ ਲਈ ਫਿਰਦੇ ਅੱਜ ਰਾਣਾ ਜੀ ਮੈਂ ਇਸ ਸਟੇਜ ਤੋਂ ਭਗਵੰਤ ਮਾਨ ਜੀ ਦੀ ਇੱਕ ਗੱਲ ਤੁਹਾਨੂੰ ਦੱਸਣੀ ਚਾਹਦਾ ਭਗਵੰਤ ਮਾਨ ਜੀ ਕਹਿੰਦੇ ਕਿ ਵਿਰੋਧੀਆਂ ਪਾਰਟੀਆਂ ਵਾਲੇ ਜਿੰਦਾਨ ਨੂੰ ਇੰਨਾ ਲੋਕਾਂ ਤੋਂ ਡਰ ਲੱਗਦਾ ਉਹ ਗਨਮੈਨ ਲਈ ਫਿਰਦੇ ਆ ਤੇ ਇਹ ਸਿਆਸਤ ਛੱਡ ਦੇਣ ਇਲੈਕਸ਼ਨ ਲੜਨੀ ਛੱਡ ਦੇਣ ਤੇ ਕਿਹਦੀ ਹੀ ਟਕੀਆਂ ਵਾਲੀ ਰੇੜੀ ਲਾ ਲੈਣ ਮੈਂ ਅੱਜ ਇਹ ਕਹਿਣਾ ਚਾਹੁੰਦਾ ਅੱਜ ਇੰਨੀਆਂ-ਇੰਨੀਆਂ ਗੱਡੀਆਂ ਆਪ ਦੇ ਐਮਐਲਏ ਤੇ ਹੋਰ ਇਹਨਾਂ ਦੇ ਅਹੁਦੇਦਾਰ ਲਈ ਫਿਰਦੇ ਆ ਉਹ ਤੁਸੀਂ ਸਿਆਸਤ ਛੱਡ ਦਿਓ ਤੁਹਾਡੇ ਕੋ ਟਿੱਕੀਆਂ ਵਾਲੀਆਂ ਰੇੜੀਆਂ ਵਦੀ ਲੱਕੜੀਆਂ ਤੁਹਾਨੂੰ ਤੇ ਕਿਸੇ ਦਿਨ ਦਿਹਾੜੀ ਤੇ ਦੀ ਜੇ ਖੜਦਾ ਸੋ ਮੇਰੇ ਵੀਰੋ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਆ ਅੱਗੇ ਵੀ ਪੰਜਾਬ ਦੇ ਵਿੱਚ ਜੇ ਅਮਨ ਸ਼ਾਂਤੀ ਲਿਆਂਦੀ ਆ ਤੇ ਕਾਂਗਰਸ ਪਾਰਟੀ ਨੇ ਲਿਆਂਦੀ ਅੱਜ ਮੈਂ ਜੁਬੇ ਵਾਲੀ ਨਾ ਕਹਿ ਰਿਹਾ ਪੰਜਾਬ ਦਾ ਭਵਿੱਖ ਜਿਹੜਾ ਵਾ ਉਹ ਕਾਂਗਰਸ ਪਾਰਟੀ ਦੇ ਹੱਥਾਂ 'ਚ ਸੁਰੱਖੇ ਤੇ ਆ ਯਾਦ ਆ ਉਹ ਟਾਈਮ 2000 ਤੋਂ 2007 ਦਾ ਕਾਂਗਰਸ ਦੀ ਸਰਕਾਰ ਸੀ ਇੱਕ ਪਲਾਟ ਵਿਕਦਾ ਸੀ ਦਿਹਾੜੀ 'ਚ ਉਹ 5-5 ਵਾਰ ਵਿਕ ਜਾਂਦਾ ਤੇ ਪੱਜੇ-ਪੱਜੇ ਬੰਦਾਫਾ ਕਬਾ ਕੇ ਜੇਬ 'ਚ ਪਾਉਂਦੇ ਸੀ ਇਹੀ ਸਰਕਾਰ ਲਿਆਉਣੀ ਆ ਤੇ ਕਾਂਗਰਸ ਪਾਰਟੀ ਤੇ ਰਾਣਾ ਜੀ ਤੇ ਜੀਰਾ ਸਾਹਿਬ ਇਹਨਾਂ ਨੂੰ ਵੋਟਾਂ ਪਾਓ ਇਹਨਾਂ ਦਾ ਸਾਥ ਦਿਓ ਅੱਜ ਲਾਅ ਐਂਡ ਆਰਡਰ ਦਾ ਕੀ ਹਾਲ ਹੋ ਗਿਆ ਅੱਜ ਕੋਈ ਵੀ ਦੀ ਪੈਣ ਵੀ ਸਾਡਾ ਬਜ਼ੁਰਗ ਇਹ ਅੱਜ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਹਰ ਪਾਸੇ ਗੁੰਡਾ ਗਰਦੀ ਬੁਰਸ਼ਾ ਗਰਦੀ ਦਾ ਰਾਜ ਹੈ ਤੇ ਮੇਰੇ ਸਾਥੀਓ ਇਸ ਇਸ ਲੁੱਟ ਖੋਹ ਦੇ ਖਿਲਾਫ ਇਸ ਗੈਂਗਸਟਰਿਜ਼ਮ ਦੇ ਖਿਲਾਫ ਅੱਜ ਆਪਾਂ ਜੋ ਰਾਣਾ ਜੀ ਦੇ ਜੋ ਰਾਜਾ ਬੜੇ ਗਜੀ ਸਾਹਿਬ ਨੇ ਇਹ ਇੱਕ ਮੁਹਿੰਮ ਛੇੜੀ ਆ ਆਹ ਦੱਬ ਕੇ ਇਹਨਾਂ ਦਾ ਸਾਥ ਦਈਏ